कणक की वो लैके लोग ने किया हंगामा कहा नहीं दि जा रही पिछली वार्ड बकाया कणक गुरदासपुर नजदीकी पिंड जोड़ा छत्रा विच कणक वै जोरदार हंगामा हो गया ਕਣਕ ਲੈਣਾਈ ਲੋਕਾਂ ਨੇ ਦੱਸਿਆ ਕਿ ਇਕਤਾ ਉਹਨਾਂ ਨੂੰ ਕਣਕ ਦੀ ਵੰਡ ਕਰਨ ਦੇ ਸਮੇਂ ਦੱਸਿਆ ਨਹੀਂ ਜਾਂਦਾ ਅਤੇ ਦੂਜਾ ਪਿਛਲੀਆਂ ਕਟੀਆਂ ਗਿਆ ਪਰਚੀਆਂ ਦੀ ਕਣਕ ਵੀ ਉਹਨਾਂ ਨੂੰ ਨਹੀਂ ਮਿਲ ਰਹੀ ਦੂਜੇ ਪਾਸੇ ਜਦੋਂ ਕਣਕ ਵੰਡ ਰਹੇ ਡਿਪੂ ਹੋਲਡਰਾਂ ਨਾਲ ਪਿਛਲੀ ਕਣਕ ਲਾਪਤਰੀਆਂ ਨੂੰ ਨਾ ਮਿਲਣ ਦਾ ਕਾਰਨ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਸ ਦਾ ਜਵਾਬ ਉਸ ਸਮੇਂ ਦੇ ਮੌਜੂਦਾ ਇੰਸਪੈਕਟਰ ਹੀ ਦੇ ਸਕਦੇ ਨੇ ਉਹਦੇ ਵਿੱਚ ਕਿ ਹੋਇਆ ਕਿ ਪਿਛਲੇ ਤਕਰੀਬਨ ਨਾ 1 ਸਾਲ ਤੋਂ ਜਿਹੜੀ ਕਣਕ ਆ ਰਹੀ ਹੈ ਨਾ ਜਦੋਂ ਮੈਂ ਇੱਥੇ ਆਇਆ ਦਾ ਪਹਿਲੇ ਤੋਂ ਤਕਰੀਬਨ ਘੱਟ ਆ ਰਹੀ ਸੀ ਇਹ ਹਰ ਸਾਈਕਲ ਦੇ ਵਿੱਚ ਘਟੋ-ਕਟ ਤੇ ਕੋਈ 50 50 60 60 ਕੁਆਂਟੋ ਜਿਹੜੀ ਕਣ ਕੇ ਘੱਟ ਭੇਜਦੇ ਨੇ ਜਾਂ ਤੇ ਉਥੇ ਗੱਡੀਆਂ ਦੇ ਵੇੜ ਦੇ ਵਿੱਚ ਜ਼ਿਆਦਾ ਪਾ ਦਿੰਦੇ ਨੇ ਤੇ ਜਾਂ ਉਥੇ ਜਿਹੜੇ ਬੈਗਜਿੰ ਨੇ ਉਹ ਘਟਾ ਦਿੰਦੇ ਨੇ। ਸੋ ਹਰ ਵਾਰੀ ਇਹਨਾਂ ਨੂੰ ਅਸੀਂ ਲਿਖੀ ਤੀ ਦਿੰਦੇ ਆ ਡੀਐਫਐਸ ਨੂੰ ਬਗਾਦਾ ਦਿੱਤਾਦਾ ਵੀ ਇਨਾ ਬਕਾਇਆ ਸਾਡਾ ਰੀਲੀਜ਼ ਕਰੋ। ਬਟ ਉਹ ਹਰ ਵਾਰੀ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋੜ ਦਿੰਦੇ ਨੇ। ਸੋ ਪਤਾ ਨਹੀਂ ਇਹਨਾਂ ਦਾ ਕੀ ਦਫਤਰ ਦੇ ਅੰਦਰ ਨੈਕਸਸ ਹੈਗਾ ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਤੇ ਜਿਹੜਾ ਅੱਜ ਦੇ ਨਾਲ ਸੰਬੰਧਤ ਹੈ ਐਕਸੀਡੈਂਟ ਇਹਨਾਂ ਨੇ ਕਿ ਕੀਤਾ ਵੀ ਕਣਕ ਭੇਜਣ ਦੇ ਨੇ ਤੇ ਮੈਂ ਮੌਕੇ ਦਾ ਇਨਸਪੈਕਟਰ ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੁੰਦੀ ਤੇ ਪ੍ਰਾਈਵੇਟ ਗੱਡੀਆਂ ਦੇ ਟਰਾਲੀਆਂ ਦੇ ਵਿੱਚ ਲੱਦ ਲੱਦ ਭੇਜਣ ਦੇ ਨੇ ਆਪਣੀ ਮਰਜ਼ੀ ਨਾਲ ਕਿਸੇ ਦੇ 80 80 ਬੋਰੇ ਨੇ ਤੇ ਉਹਨੂੰ 50 ਕੁਆਂਟਲ ਪਾਉਣ ਦੇ ਨੇ 45 ਕੁਆਂਟਲ ਪਾਈ ਜਾਂਦੇ ਨੇ ਆਪਣੇ ਮਨ ਮਰਜ਼ੀ ਨਾਲ ਵੇਟ ਭਰੀ ਜਾਂਦੇ ਆ ਇਹਨਾਂ ਕਿਉਂਕਿ ਇਹਨਾਂ ਦਾ ਇੱਕ ਨੈਕਸਸ ਹੈ ਇਸ ਤੋਂ ਪਹਿਲਾਂ ਕਿ ਜਿਹੜਾ ਡੀਪੋਲਰ ਕਹਿੰਦੇ ਕਿ ਜਿਹੜਾ ਬਕਾਇਆ ਬਾਰੇ ਗੱਲ ਕਰਨ ਦੇ ਲੋਕੀ ਪੁਰਾਣੀ ਕਣਕ ਮੰਗਣ ਦੇ ਲੋਕਾਂ ਦੇ ਹੱਥਾਂ ਦੇ ਪੱਕੀਆਂ ਨੇ ਇਹਦੇ ਰਿਗਾਰਡਿੰਗ ਮੈਂ ਦੱਸਾਂ ਕਿ ਕਣਕ ਐਕਚੁਅਲੀ ਕੱਟ ਭੇਜੀ ਗਈ ਉਹਦੇ ਰਿਗਾਰਡਿੰਗ ਮੈਂ ਇਹਨਾਂ ਨੂੰ ਇੱਕ ਡੀਐਫਐਸਸੀ ਨੂੰ ਪ੍ਰੈਜੈਂਟੇਸ਼ਨ ਵੀ ਦਿੱਤੀ ਦੀਏ ਤੇ ਡੀਪੋ ਹੌਲਡਰਾਂ ਨੇ ਬਕਾਇਦਾ 25 25 ਬੰਦੇ ਨੇ ਸਾਈਨ ਕਰਕੇ ਵੀ ਦਿੱਤੀ ਦੀ ਕਿ ਸਾਡੇ ਜਿਹੜੇ ਕਣਕ ਰਿਲੀਜ਼ ਕੀਤੀ ਜਾਣਾ ਇਹਨਾਂ ਦੇ ਬੈਨੇਫਿਸ਼ਰੀਆਂ ਦੀ ਲਿਸਟ ਵੀ ਉਹਨਾਂ ਨੇ ਨਾਲ ਲਾਈ ਦੀ ਤੇ ਡੀਐਫਐਸਸੀ ਜਿਹੜਾ ਉਹ ਕੋਈ ਇੱਥੇ ਕਾਰਵਾਈ ਨਹੀਂ ਕਰਨ ਦਿਆ ਦਾ ਕਿਉਂਕਿ ਉਹਦੇ ਛੇਤੇ ਬੰਦੇ ਉਹਨੇ ਆਪਣੇ ਸਟੋਰੇਜ ਪੁਆਇੰਟਾਂ ਤੇ ਲਗਾ ਰੱਖੇ ਦੇ ਨੇ ਤੇ ਥੋੜੇ ਦਿਨ ਪਹਿਲਾਂ ਉੱਥੇ ਵਿਜੀਲੈਂਸ ਦਾ ਰਿਵਿਊ ਹੋਇਆ ਦਾ ਤੇ ਕਮੀ ਪੇਸ਼ੀ ਪਾਈ ਗਈ ਤੋਂ ਉਹਨੂੰ ਚੀਜ਼ਾਂ ਨੂੰ ਮੇਕਅਪ ਕਰਨ ਵਾਸਤੇ ਜਿਹੜੀ ਸਾਡੇ ਡੀਪੋਆਂ ਦੀ ਕਣ ਤੇ ਜੇ ਭੇਜਦੇ ਨੇ ਤੇ ਉਹ ਟਰਾਲੀਆਂ ਦੇ ਵਿੱਚ ਭੇਜ ਕੇ ਘਟਵਾਦ ਕਰਕੇ ਭੇਜੀ ਜਾਂਦੇ ਨੇ ਤੇ ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੈਗੀ ਕਿਉਂਕਿ ਮੈਂ ਇਹਨਾਂ ਵਿਪੋਲਾਂ ਦੇ ਬਕਾਇਆ ਦੇ ਸਬੰਧ ਤੇ ਇਹਨਾਂ ਨਾਲ ਲੜ ਰਿਹਾ ਹਾਂ ਵੀ ਉਹਨਾਂ ਨੂੰ ਗਰੀਬਾਂ ਨੂੰ ਬਕਾਇਆ ਦੋ ਲੋਕਾਂ ਨਾਲ ਦੀ ਜਾਣ ਜਾਂਦੇ ਨੇ ਤੇ ਬਸ ਇਹ ਜੇ ਅੱਜ ਬਕਾਇਆ ਜੇ ਤੇ ਅੱਜ ਕਲੀਅਰ ਹੋ ਜਾਂਦੇ ਨੇ ਇਹ ਪਿੰਡ ਚੌੜਾ ਖੇਤਰਾਂ ਜੋ ਕਿ ਜਿਦਾ 2 ਸਾਲ ਹੋ ਗਏ ਨੇ ਇਹ ਤੇ ਇਹੋ ਕੰਜਰਖਾਨਾ ਪੈਂਦਾ ਕਣਕ ਜਿਹੜੀ ਕਦੇ ਨਾ ਕਦੇ ਕੋਈ ਹੋਰ ਤਾਂ ਵੰਦੇ ਇਹ ਇੰਸਪੈਕਟਰ ਜਦੋਂ ਦਾ ਆਇਆ ਨਾ ਇਹਨੇ ਕਿਸੇ ਨੂੰ ਚਾਜਣਾ ਕਣਕ ਨਹੀਂ ਦਿੱਤੀ ਜਨੇ ਸ੍ਰਿੰਦਰ ਸਿੰਘ ਨੇ ਲੋਕਾਂ ਦੀ ਪੇਲੀ ਗਾ ਪੇਲੀ ਆਰੀ ਦੀਆਂ ਪਰਚੀਆਂ ਕੱਟੀਆਂ ਲੋਕਾਂ ਹੱਥੋਂ ਫੜੀਆਂ ਨੇ ਬਿਆਨ ਦੇਣ ਦੇ ਨੇ ਇਹ ਕਣਕ ਚੋਕੇ ਇੱਥੋਂ ਦੇ ਦੂਜਿਆਂ ਪਿੰਡਾਂ ਦੇ ਜਾਗਾਂ ਦਾ ਮੈਂ ਉੱਥੇ ਵੰਡੀ ਤੇ ਉੱਥੇ ਵੰਡੀਏ ਜਾ ਕੇ ਵੇਚਦੀ ਕਣਕ ਇਹਨੂੰ ਰੋਸੇ ਲੱਗਣੀ ਵੰਡੀ ਪਰਚੀਆਂ ਕੱਟੀਆਂ ਗਈਆਂ ਉਹਨਾਂ ਨੂੰ ਕਣਕ ਉਹਨਾਂ ਦੀ ਮਿਲੇਗੀ ਜਾਂ ਨਹੀਂ ਹੋਏਗਾ ਉਹ ਮਿਲੇਗੀ ਇਹਨੂੰ ਆਖਣ ਦੇ ਵੀ ਉਹ ਕਣਕ ਲਿਆ ਲਿਆ ਕੇ ਤੇ ਦੇ ਲੋਕਾਂ ਨੂੰ ਦੇਣੀ ਵੀ ਚਾਹੀਦੀ ਹੈ ਇਹਨੂੰ ਇਹਨੇ ਲਿਆਂਦੀ ਆ ਕਣਕ ਉਥੋਂ ਕਟਾ ਕੇ ਆਕੇ ਜਿਹੜੀ ਕਾਣਕ ਵੰਡੀ ਜਾ ਰਹੀ ਹੈ ਇੱਥੇ ਗਰੀ ਹੈ ਟਿੱਪੂ ਉਹਦੇ ਨਾਲ ਕੋਈ ਤੁਹਾਡਾ ਵੀ ਆਪਣਾ ਕੋਈ ਮੋੜ ਵੜਾਇਆ ਹੀ ਵੰਡਣ ਦੇ ਆ ਤਲਕ ਜਾ ਸਾਡਾ ਮੋੜ ਦੇ ਨੇ ਉਹਨਾਂ ਸੋਰੇ ਮੈਨੂੰ ਫੋਨ ਕੀਤਾ ਜਾਂਦੇ ਕਾਕਾ ਚਾਚਾ ਕਾਣਕ ਵੰਡਣੀ ਆ ਮੈਂ ਆਖਿਆ ਵੰਡੋ ਕਾਣਕ ਤੁਸੀਂ ਲਿਆ ਕੇ ਤੇ ਉਹਨਾਂ ਆਖਿਆ ਇਨਸਪੈਕਟਰ ਦੂਜਾ ਲੱਗਾ ਹੁਣ ਇੱਥੇ ਆਉਣਗੇ ਤੇ ਉਹਨਾਂ ਦੇ ਆਉਂਦੇ ਤੁਹਾਨੂੰ ਫੋਨ ਕਰਦੇ ਆ ਤਾਂ ਆ ਜਿਓ ਨਾਮਰਾ ਸੁਦੇਸ਼ ਕੁਮਾਰ ਦੇ ਤੇ ਡੀਪੂ ਮੇਰੇ ਕੋਲ ਜੋੜੇ ਦਾ ਜੇ 16 ਨੰਬਰ ਮੇਰੇ ਕੋਲ ਜਲਦੀ ਮਸ਼ੀਨ ਹਾਂਜੀ ਇਹ ਜਿਹੜੀ ਕਣਕ ਵੰਡੀ ਜਾ ਰਹੀ ਆ ਇਹ ਸੜਕ ਦੇ ਵਿੱਚ ਆ ਸਾਡੇ ਨਾਲ ਇਹਨੂੰ ਕੀ ਕਹਿੰਦੇ ਆ ਇਹ ਕਹੀ ਵਤ ਵਾਲੇ ਇਹ ਸੱਤ ਮੈਂਬਰੀ ਕਮੇਟੀ ਬਣੀ ਆ ਮਾਤਮੇ ਵੱਲੋਂ ਉਹਨਾਂ ਦੇ ਥਰੂ ਵੰਡੀ ਜਾ ਰਹੀ ਆ ਉਹ ਸਾਡੇ ਕੋਲ ਦੋਜ ਪਾਇਆਗਾ ਕਿ ਸਾਾਨੂੰ ਪਿਛਲੀ ਕਣਕ ਦੀਆਂ ਮੱਟੀਆਂ ਵੀ ਸਾਡੇ ਕੋਲ ਪਈਆਂ ਹੋਈਆਂ ਨਹੀਂ ਅਜੇ ਮਿਲੀ ਆ ਉਹ ਭਾਜੀ ਕਣਕਾ ਘਟੋ ਘਾਟੇ 20 25 ਕਵਾਂਟਰ ਕਣਕ ਵਾ ਉਹ ਕੇਹ ਬੰਦੋਂ ਨੂੰ ਮਿਲੀ ਲੋਕੀ ਪਰਤੀਆਂ ਲਾ ਕੇ ਸੱਜਲ ਖਰਾਬੀ ਹੋ ਰਹੀ ਆ ਨਾਲ ਦੀ ਉਹਨਾਂ ਨੂੰ ਕਰਕੇ ਮਿਲਣੀ ਚਾਹੀਦੀ ਆ ਕੀ ਕੀ ਕਹਿਣਾ ਕਿ ਉਹ ਨਹੀਂ ਮਿਲਦੀ ਇਹਨਾਂ ਨੂੰ ਬਿਜਲੀ ਕਾਲ ਚੋਣੀ ਮਿਲੀ ਉਹਦੇ ਬਾਰੇ ਘਰੇ ਮਾਰੇ ਜਦੋਂ ਇਨਸਪੈਕਟਰ ਨੇ ਕਾਲੇ ਕਬੰਡੀ ਆ ਉਹ ਵਾਰਾ ਜ਼ਿੰਮੇਵਾਰ ਆ ਉਹ ਕਣਕ ਲਿਆ ਕੇ ਦੇਣਾ ਲੋਕਾਂ ਨੂੰ ਕਲਕ ਦੇ ਆ ਜਿਹੜੀ ਕਾਲ ਕਬੰਡੀ ਆ ਜਿਹੜੀ ਇਨਸਪੈਕਟਰ ਨੇ ਦਿੱਤੀ ਹਾਂ ਇਸਪੈਕਟਰ ਨੇ ਇੱਕ ਬਰਮੀ ਦਾ ਤੁਹਾਨੂੰ ਆਪਣੇ ਮਹਿਮੇ ਵਾਲਾ ਇੱਕ ਹੋਰ ਕਿਤੇ ਕਣਕ ਵੰਡੋ ਇਹ ਕਰਦੇ ਇਹਦੇ ਵਿੱਚ ਦੁਕਾਨ ਦੇ ਵਿੱਚ ਦੋ ਘਾਟਾ ਵਾਧਾ ਹੋਏਗਾ ਜਾਂ ਕਣਕ ਦਾ ਉਹ ਅਸੀਂ ਜ਼ਿੰਮੇਵਾਰ ਆ ਉਹ ਕੰਮ ਕਰੀਏ ਜ਼ਿੰਮੇਵਾਰ ਆ ਜ਼ਿੰਮੇਵਾਰ ਆ ਅਸੀਂ ਆ जदों इस संबंधी संबंधीओ कवल फोन से गलबात की गई तो उन्होंने कहा कि पिछली कणक के बकाएं लैके मौजूद इंस्पैक्टर से नवी आई कणक की वंड रोक लगाई गई है और उन्होंने थां इंस्पैक्टर वरिंदर कुमार को कणक वंड लगाया गया है गुरदासपुर तो लवप्रीत सिशीपुर की रिपोर्ट